ਨਾਲ ਸਾਡੇ ਸਹਿਯੋਗੀ ਬੈਨੀਪਾਲ ਸਾਹਿਬ ਜੁੜੇ ਹੋਏ ਨੇ, ਉਹਨਾਂ ਤੋਂ ਜਾਣਾਂਗੇ ਕਿ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਜਿਹੜੀਆਂ ਨਵੀਆਂ ਪਲਾਂਘਾਂ ਪੱਟੀਆਂ ਗਈਆਂ ਨੇ। ਰਾਓ ਸਾਹਿਬ, ਕਿਵੇਂ ਵੇਖ ਰਹੇ ਹੋ, ਅੱਜ ਬਲਵਿੰਦਰ ਸਿੰਘ ਭੂੰਦੜ ਨੂੰ ਕਾਰਜਕਾਰੀ ਪ੍ਰਧਾਨ ਨਿਯੁਕਤ ਕਰ ਦਿੱਤਾ ਗਿਆ, ਕਿ ਸ਼੍ਰੋਮਣੀ ਅਕਾਲੀ ਦਲ ਬੈਕ ਫੁੱਟ ਤੋਂ ਫਰੰਟ ਫੁੱਟ ਦੀ ਤਿਆਰੀ ਦੇ ਵਿੱਚ ਹੈ?
ਨਹੀਂ ਚਰਨਜੀਤ, ਦਰਅਸਲ ਇਸ ਨਿਯੁਕਤੀ ਦੇ ਵਿੱਚ ਕਾਫੀ ਵੱਡੇ ਮਾਇਨੇ ਹੈਗੇ ਨੇ, ਕਿਉਂਕਿ ਸਭ ਤੋਂ ਵੱਡੀ ਗੱਲ ਹੈ ਜਿਹੜੀ ਕੱਲ 30 ਅਗਸਤ ਆ। 30 ਅਗਸਤ ਉਹ ਖਾਸ ਦਿਨ ਆ ਅਕਾਲੀ ਦਲ ਦੇ ਲਈ, ਕਿਉਂਕਿ ਕੱਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਜਿਹੜੀ ਕੁਝ ਵੀ ਫੈਸਲਾ ਜਿਹੜਾ ਸਜ਼ਾ ਨੂੰ ਲੈ ਕੇ ਜਾਂ ਜਿਸ ਤਰੀਕੇ ਦੇ ਨਾਲ ਜਿਹੜਾ ਬਾਗੀ ਧੜਾ ਅਕਾਲ ਤਖਤ ਸਾਹਿਬ ਪਹੁੰਚਿਆ ਸੀਗਾ ਤੇ ਉਸ ਤੋਂ ਬਾਅਦ ਸੁਖਬੀਰ ਬਾਦਲ ਵੀ ਪੇਸ਼ ਹੋਏ, ਤਾਂ ਕੱਲ ਦਾ ਬੜਾ ਅਹਿਮ ਦਿਨ ਹੈ ਖਾਸ ਕਰਕੇ ਅਕਾਲੀ ਦਲ ਦੇ ਲਈ। ਸੋ ਉਸ ਤੋਂ ਇੱਕ ਦਿਨ ਪਹਿਲਾਂ ਭੂੰਦੜ ਸਾਹਿਬ ਦੀ ਨਿਯੁਕਤੀ ਕਾਰਜਕਾਰੀ ਪ੍ਰਧਾਨ ਦੇ ਵਜੋਂ ਹੋਣੀ, ਇਹ ਕੁਝ ਸੰਕੇਤ ਨੇ ਉਹ ਲੈ ਕੇ ਆਈ ਆ ਕਿ ਕੱਲ ਕੀ ਅਕਾਲ ਤਖਤ ਸਾਹਿਬ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਜਾਂ ਜਿਹੜੇ ਬਾਕੀ ਦੇ ਹੋਰ ਆਗੂ ਨੇ ਜਿਹੜੇ ਉਸ ਵੇਲੇ 2015 ਦੀ ਸਰਕਾਰ ਦੇ ਵਿੱਚ ਮੌਜੂਦ ਸੀ ਜਾਂ ਕੋਈ ਮੰਤਰੀ ਸੀ ਜਾਂ ਉਦੋਂ MLA ਸੀ, ਉਹਨਾਂ ਨੂੰ ਸਜ਼ਾ ਕੀ ਸੁਣਾਈ ਜਾਂਦੀ ਹੈ, ਉਹ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਤੇ ਉਸ ਤੋਂ ਪਹਿਲਾਂ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਆਹ ਨਿਯੁਕਤੀ ਕਰਨੀ ਕਿ ਭੂੰਦੜ ਨੂੰ ਜਿਹੜਾ ਕਾਰਜਕਾਰੀ ਪ੍ਰਧਾਨ ਬਣਾ ਦਿੱਤਾ ਗਿਆ, ਇਹ ਤੇ ਸਵਾਲ ਵੀ ਕਾਫੀ ਖੜੇ ਹੁੰਦੇ ਨੇ ਤੇ ਕਈ ਸੰਕੇਤ ਵੀ ਨਿਕਲਦੇ ਨੇ। ਸੰਕੇਤ ਇਹ ਨਿਕਲਦੇ ਨੇ ਕਿ ਕੀ ਸੁਖਬੀਰ ਸਿੰਘ ਬਾਦਲ ਨੂੰ ਕਿਤੇ ਇਹ ਤਾਂ ਨਹੀਂ ਕਿਹਾ ਜਾਊਗਾ ਕਿ ਤੁਸੀਂ ਥੋੜੇ ਸਮੇਂ ਦੇ ਲਈ ਪ੍ਰਧਾਨਗੀ ਛੱਡ ਦਿਓ, ਤਿਆਗ ਦਿਓ, ਕਿਉਂਕਿ ਇਹ ਵੀ ਹੋ ਸਕਦਾ ਹੈ ਜਿਸ ਤਰੀਕੇ ਦੇ ਨਾਲ ਪਾਰਟੀ ਹੈ ਜਿਹੜੀ ਅਕਾਲੀ ਦਲ, ਉਹ ਇਸ ਵੇਲੇ ਉਹ ਸ਼ੂਨਿਆ ਤੇ ਜਿਹੜੀ ਬਿਲਕੁਲ ਪਹੁੰਚਣ ਨੂੰ ਤਿਆਰ ਹੈ ਤੁਸੀਂ ਦੇਖੋ ਪਹਿਲਾਂ ਵੱਡੇ ਲੀਡਰ ਚੰਦੂ ਮਾਜਰਾ ਹੋਏ ਜਾਂ ਬੀਬੀ ਜਗੀਰ ਕੌਰ ਹੋਈ, ਸੁਰਜੀਤ ਸਿੰਘ ਰੱਖੜਾ ਹੋਏ, ਗੁਰਪ੍ਰਤਾਪ ਵਡਾਲਾ ਹੋਏ, ਇਹ ਤਮਾਮ ਲੀਡਰਾਂ ਨੇ ਇੱਕ ਧੜਾ ਆਪਣਾ ਬਣਾਇਆ, ਇਹਨਾਂ ਨੇ ਇੱਕ ਆਪਣਾ ਰਾਹ ਚੁਣਿਆ ਕਿ ਹਾਂ ਅਸੀਂ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨਗੀ ਤੋਂ ਹਟਾਉਣ ਦੇ ਲਈ ਹੁਣ ਅਸੀਂ ਇਕੱਠੇ ਹੋ ਕੇ ਇੱਕ ਪਾਸੇ ਨੂੰ ਚੱਲਾਂਗੇ।
ਜੀ।
ਫਿਰ ਦੇਖੋ ਇਹੀ ਧੜਾ ਸਭ ਤੋਂ ਪਹਿਲਾਂ ਅਕਾਲ ਤਖਤ ਸਾਹਿਬ ਸਿੰਘ ਸਾਹਿਬ ਦੇ ਕੋਲ ਪੇਸ਼ ਹੋਇਆ, ਉਹਨਾਂ ਨੇ ਖੁਦ ਆਪਣਾ ਮੰਨਿਆ ਕਿ ਠੀਕ ਹੈ ਅਸੀਂ ਵੀ ਉਸ ਵੇਲੇ ਗੁਨਾਹਗਾਰ ਸੀ ਜਦੋਂ ਬੇਅਦਬੀਆਂ ਹੁੰਦੀਆਂ ਨੇ, ਅਸੀਂ ਵੀ ਸਰਕਾਰ ਦਾ ਹਿੱਸਾ ਸੀ, ਪਰ ਉਹ ਕਹਿ ਰਹੇ ਕਿ ਵੱਡਾ ਜਿਹੜਾ ਗੁਨਾਹਗਾਰ ਆ ਉਹ ਸੁਖਬੀਰ ਸਿੰਘ ਬਾਦਲ ਹੈ, ਕਿਉਂਕਿ ਸੁਖਬੀਰ ਸਿੰਘ ਬਾਦਲ ਉਦੋਂ ਪਾਰਟੀ ਪ੍ਰਧਾਨ ਤਾਂ ਸੀਗੇ ਹੀ, ਬਲਕਿ ਉਪ ਮੁੱਖ ਮੰਤਰੀ ਸੀ ਤੇ ਪਲੱਸ ਗ੍ਰਹਿ ਮੰਤਰੀ ਸੀਗੇ, ਤੇ ਗ੍ਰਹਿ ਮੰਤਰੀ ਜਿਹੜਾ ਵੀ ਸੂਬੇ ਦਾ ਤੇ ਉਸ ਦੇ ਅੰਦਰ ਸਾਰੀ ਜਿਹੜੀ ਪੁਲਿਸ ਡਿਪਾਰਟਮੈਂਟ ਆ ਉਹ ਹੁੰਦਾ ਆ। ਸੋ ਇਸ ਕਰਕੇ ਵੱਡੇ ਸਵਾਲ ਚੁੱਕੇ ਗਏ ਸੀ। ਤੇ ਦੂਸਰੇ ਪਾਸੇ ਤੁਸੀਂ ਦੇਖੋ ਕਿ ਇਹ ਧੜਾ ਵੱਖ ਹੋਇਆ, ਤੇ ਜਿਹੜੇ ਪਹਿਲਾਂ ਦੇਖੋ ਕਿ ਪਵਨ ਕੁਮਾਰ ਟੀਨੂ ਲੋਕ ਸਭਾ ਚੋਣਾਂ ਦੌਰਾਨ ਛੱਡ ਕੇ ਚਲੇ ਗਏ ਪਾਰਟੀ ਨੂੰ, ਤਾਂ ਹੁਣ ਜਿਹੜੀਆਂ ਜਿਮਨੀ ਚੋਣਾਂ ਆਉਣੀਆਂ ਨੇ ਤੁਸੀਂ ਦੇਖੋ ਕਿ ਡਿੰਪੀ ਢਿੱਲੋਂ ਹਾਲ ਹੀ ਦੇ ਵਿੱਚ ਕੱਲ੍ਹ ਹੀ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ, ਪਰਸੋਂ ਚੌਥੇ ਉਹਨਾਂ ਨੇ ਅਕਾਲੀ ਦਲ ਛੱਡਤਾ। ਸੋ ਅਕਾਲੀ ਦਲ ਤਾਂ ਬਿਲਕੁਲ ਸ਼ੂਨਿਆ ਤੇ ਆ ਰਿਹਾ, ਸਿਫਰ ਤੇ ਆ ਰਿਹਾ। ਅਕਾਲੀ ਦਲ ਨੂੰ ਬਚਾਇਆ ਕਿਵੇਂ ਜਾ ਸਕਦਾ, ਹੁਣ ਇਹ ਜਿਹੜੇ ਜਥੇਦਾਰ ਸਾਹਿਬ ਇਸ ਤਰੀਕੇ ਦੇ ਨਾਲ ਕੁਝ ਨਵਾਂ ਫੈਸਲਾ ਲੈ ਸਕਦੇ ਨੇ। ਦੇਖੋ ਬਲਵਿੰਦਰ ਸਿੰਘ ਭੁੰਦੜ ਨੂੰ ਅੱਜ ਕਾਰਜਕਾਰੀ ਪ੍ਰਧਾਨ ਬਣਾਉਣਾ ਇਸ ਗੱਲ ਦੇ ਵੱਲ ਵੀ ਥੋੜ੍ਹਾ ਜਿਹਾ ਇਸ਼ਾਰਾ ਕਰਦਾ ਕਿ ਕਿਤੇ ਸੁਖਬੀਰ ਸਿੰਘ ਬਾਦਲ ਨੂੰ ਥੋੜ੍ਹੇ ਸਮੇਂ ਦੇ ਲਈ ਪਾਰਟੀ ਤੋਂ ਇੱਕ ਪਾਸੇ ਤਾਂ ਨਹੀਂ ਕਰ ਦਿੱਤਾ ਜਾਊਗਾ, ਕਿ ਅਕਾਲ ਤਖਤ ਸਾਹਿਬ ਇਹ ਸੁਨੇਹਾ ਤਾਂ ਨਹੀਂ ਦੇ ਦੂਗਾ ਕਿ ਸੁਖਬੀਰ ਬਾਦਲ ਇੰਨੇ ਸਮੇਂ ਦੇ ਲਈ ਪ੍ਰਧਾਨਗੀ ਦੀ ਕੁਰਸੀ ਛੱਡਣਗੇ। ਮੈਨੂੰ ਇੱਦਾਂ ਲੱਗਦਾ ਕਿ ਹੁਣ ਬਲਵਿੰਦਰ ਸਿੰਘ ਭੁੰਦੜ ਹੋਰਾਂ ਦੇ ਮੋਢਿਆਂ ਦੇ ਉੱਤੇ ਜਿਹੜੀ ਅਕਾਲੀ ਦਲ ਦੀ ਵੱਡੀ ਜ਼ਿੰਮੇਵਾਰੀ ਆਉਣ ਵਾਲੀ ਆ, ਕਿਉਂਕਿ ਬਲਵਿੰਦਰ ਸਿੰਘ ਭੁੰਦੜ ਹੀ ਕਿਉਂ, ਇਹ ਵੀ ਵੱਡਾ ਸਵਾਲ ਆ ਜਾਂਦਾ। ਜਿਹੜੇ ਇਸ ਵੇਲੇ ਭੁੰਦੜ ਸਾਹਿਬ ਨੇ ਅਕਾਲੀ ਦਲ ਦੇ ਵਿੱਚ ਸਭ ਤੋਂ ਸੀਨੀਅਰ ਜਿਹੜੇ ਆਗੂ ਨੇ ਉਹ ਨੇ, ਕਿਉਂਕਿ ਸੁਖਬੀਰ ਕੀਤੀ ਅਕਾਲੀ ਦਲ 'ਚ ਤੇ ਉਹਨਾਂ ਨੂੰ ਅਕਾਲੀ ਦਲ ਦਾ ਸਰਪ੍ਰਸਤ ਬਣਾ ਦਿੱਤਾ ਗਿਆ ਸੀ। ਪਰ ਉਹ ਗੱਲ ਵੱਖਰੀ ਆ ਕਿ ਭੁਪਿੰਦਰ ਢੀਂਡਸਾ ਜਾਂ ਸੁਖਦੇਵ ਸਿੰਘ ਢੀਂਡਸਾ ਵੀ ਪ੍ਰੋਫੈਸਰ ਚੰਦੂ ਮਾਜਰਾ ਤੇ ਬਾਕੀ ਦੇ ਆਗੂਆਂ ਦੇ ਨਾਲ ਹੀ ਦੂਸਰੇ ਪਾਸੇ ਨੂੰ ਗਏ ਨੇ। ਸੋ ਮੈਨੂੰ ਲੱਗਦਾ ਕਿ ਇਹ ਕੱਲ੍ਹ ਜਿਹੜਾ ਫੈਸਲਾ ਅਕਾਲ ਤਖਤ ਸਾਹਿਬ ਤੋਂ ਆਉਣਾ, ਉਹਦੇ ਕੁਝ ਸੰਕੇਤ ਨੇ ਕਿ ਜਿਹੜੇ ਇੱਕ ਦਿਨ ਪਹਿਲਾਂ ਬਲਵਿੰਦਰ ਸਿੰਘ ਭੁੰਦੜ ਨੂੰ ਪਾਰਟੀ ਦਾ ਕਾਰਜਕਾਰੀ ਪ੍ਰਧਾਨ ਬਣਾਇਆ ਗਿਆ। ਜੀ ਚਰਨਜੀਤ,
ਆਖਰੀ ਸਵਾਲ ਕਰਨਾ ਚਾਹੂੰਗਾ ਰਾਓ ਸਾਹਿਬ, ਕਿਵੇਂ ਵੇਖਦੇ ਹੋ ਜਿਸ ਤਰ੍ਹਾਂ ਬਾਗੀ ਧੜੇ ਦੇ ਵੱਲੋਂ ਇੱਕ ਪ੍ਰੈਸ਼ਰ ਬਣਾਇਆ ਗਿਆ ਸੀ, ਇੱਕ ਕ੍ਰੀਟੇਸ਼ਨ ਬਣਾਈ ਗਈ ਸੀ ਕਿ ਸੁਖਬੀਰ ਸਿੰਘ ਬਾਦਲ ਨੂੰ ਲਾਂਭੇ ਕੀਤਾ ਜਾਣਾ ਚਾਹੀਦਾ, ਕਿ ਉਹ ਉਸ ਦੇ ਵਿੱਚ ਕਾਮਯਾਬ ਹੋ ਗਏ ਨੇ? ਤੇ ਨਾਲ ਹੀ ਇਹ ਗੱਲ ਵੀ ਪੁੱਛਣਾ ਚਾਹਾਂਗਾ ਕਿ ਬਲਵਿੰਦਰ ਸਿੰਘ ਭੁੰਦੜ ਦੇ ਮੋਢਿਆਂ ਤੇ ਜਿਹੜੀ ਜ਼ਿੰਮੇਵਾਰੀ ਹੈ ਕਿ ਉਹ ਮੁੜ ਅਕਾਲੀ ਦਲ ਨੂੰ ਸੁਰਜੀਤ ਕਰ ਪਾਉਣਗੇ, ਇਕੱਠਾ ਕਰ ਪਾਉਣਗੇ ਬਾਗੀ ਧੜੇ ਨੂੰ?
ਨਹੀਂ, ਦੇਖੋ ਚਰਨਜੀਤ, ਇਸ ਵੇਲੇ ਨਾ ਜੇ ਸੁਖ ਹੈਗਾ ਜੋ ਆਪਣੇ ਆਸੇ-ਪਾਸੇ ਨਿਗਾਹ ਘੁਮਾ ਕੇ ਦੇਖਦੇ ਨੇ ਤਾਂ ਉਹਨਾਂ ਨੂੰ ਬਲਵਿੰਦਰ ਸਿੰਘ ਭੁੰਦੜ ਤੋਂ ਇਲਾਵਾ ਹੋਰ ਕੋਈ ਦਿਖਦਾ ਨਹੀਂ ਆਗੂ। ਦੇਖੋ ਦੋ ਗੱਲਾਂ ਨੇ, ਇੱਕ ਤਾਂ ਮੋਸਟ ਸੀਨੀਅਰ ਪਰਸਨ ਨੇ ਭੁੰਦੜ ਸਾਹਿਬ ਇਸ ਵੇਲੇ ਅਕਾਲੀ ਦਲ 'ਚ, ਦੂਸਰਾ ਇਹ ਹੈ ਕਿ ਟਰਸਟਵਰਦੀ ਨੇ ਬਾਦਲ ਪਰਿਵਾਰ ਦੇ। ਜਦੋਂ ਪ੍ਰਕਾਸ਼ ਸਿੰਘ ਬਾਦਲ ਹੁੰਦੇ ਸੀ ਉਦੋਂ ਵੀ ਭੁੰਦੜ ਸਾਹਿਬ ਹਮੇਸ਼ਾ ਪ੍ਰਕਾਸ਼ ਸਿੰਘ ਬਾਦਲ ਦੇ ਭਰੋਸੇਯੋਗ ਰਹੇ। ਅੱਜ ਜਦੋਂ ਪ੍ਰਕਾਸ਼ ਸਿੰਘ ਬਾਦਲ ਹੈ ਨਹੀਂ ਗੇ ਤਾਂ ਉਹਨਾਂ ਤੋਂ ਬਾਅਦ ਸਿੰਘ ਬਾਦਲ ਉਹਨਾਂ ਦੇ ਮੋਢਿਆਂ ਤੇ ਇਹ ਜ਼ਿੰਮੇਵਾਰੀ ਚੱਲ ਰਹੀ ਹੈ, ਤਾਂ ਅੱਜ ਸੁਖਬੀਰ ਸਿੰਘ ਬਾਦਲ ਦੇ ਭਰੋਸੇਯੋਗ ਨੇ ਬਲਵਿੰਦਰ ਭੁੰਦੜ। ਤਾਂ ਬਲਵਿੰਦਰ ਭੁੰਦੜ ਨੂੰ ਕਾਰਜਕਾਰੀ ਪ੍ਰਧਾਨ ਦੀ ਜਿਹੜੀ ਅਹੁਦਾ ਹੈ, ਪਦ ਹੈ, ਇਹ ਬੜਾ ਸੋਚ ਸਮਝ ਕੇ ਦਿੱਤਾ ਗਿਆ ਕਿ ਜੇ ਕੱਲ੍ਹ ਨੂੰ ਕੋਈ ਇਸ ਤਰੀਕੇ ਦਾ ਫੈਸਲਾ ਆਉਂਦਾ ਵੀ ਹੈ, ਜੇ ਸੁਖਬੀਰ ਸਿੰਘ ਬਾਦਲ ਨੂੰ ਪਾਰਟੀ ਬਚਾਉਣ ਦੇ ਲਈ ਆਪਣੀ ਕੁਰਸੀ ਛੱਡਣੀ ਵੀ ਪੈਂਦੀ ਆ, ਤਾਂ ਜਿਹੜੀ ਪ੍ਰਧਾਨਗੀ ਆ ਉਹ ਇੱਕ ਤਰੀਕੇ ਦੇ ਨਾਲ ਬਲਵਿੰਦਰ ਸਿੰਘ ਭੁੰਦੜ ਹੋਰਾਂ ਦੇ ਕੋਲ ਚਲੇ ਜਾਊਗੀ। ਜੇ ਬਲਵਿੰਦਰ ਸਿੰਘ ਭੁੰਦੜ ਪ੍ਰਧਾਨ ਬਣਦੇ ਨੇ ਤਾਂ ਫਿਰ ਦੂਸਰੀ ਗੱਲ ਇਹ ਵੀ ਹੈ ਨਾ ਕਿ ਜੇ ਕੱਲ੍ਹ ਸੁਖਬੀਰ ਸਿੰਘ ਬਾਦਲ ਇੱਕ ਪਾਸੇ ਹੁੰਦੇ ਨੇ ਤਾਂ ਜਿਹੜੇ ਇਹ ਲੀਡਰ ਸੀ ਜੋ ਪ੍ਰੇਮ ਸਿੰਘ ਚੰਦੂ ਮਾਜਰਾ, ਬੀਬੀ ਜਗੀਰ ਕੌਰ, ਜਿਹੜੇ ਪਹਿਲਾਂ ਮੈਂ ਨਾਂ ਲਏ ਨੇ, ਸੁਰਜੀਤ ਰੱਖੜਾ, ਗੁਰਪ੍ਰਤਾਪ ਬਟਾਲਾ, ਤੇ ਕੀ ਇਹ ਫਿਰ ਸਵੀਕਾਰ ਕਰਨਗੇ ਕਿ ਬਲਵਿੰਦਰ ਸਿੰਘ ਭੁੰਦੜ ਉਹਨਾਂ ਦੀ ਅਗਵਾਈ ਦੇ ਵਿੱਚ ਆਪਾਂ ਫਿਰ ਤੋਂ ਪਾਰਟੀ 'ਚ ਆ ਜਾਂਦੇ ਹਾਂ, ਫਿਰ ਤੋਂ ਇਕੱਠੇ ਹੋ ਜਾਂਦੇ ਹਾਂ, ਹਾਲਾਂਕਿ ਉਹ ਵੀ ਪਾਰਟੀ ਦਾ ਹਿੱਸਾ ਹੀ ਨੇ, ਕੀ ਇਹ ਵਾਪਸ ਅਕਾਲੀ ਦਲ ਇਕੱਠਾ ਹੋਊਗਾ? ਇਹ ਇਸ ਤਰੀਕੇ ਦੇ ਸੰਕੇਤ ਲੱਗਦੇ ਨੇ। ਸੋ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਕੱਲ੍ਹ ਜਿਹੜਾ ਅਕਾਲ ਤਖਤ ਸਾਹਿਬ ਨੇ ਸੰਦੇਸ਼ ਸੁਣਾਉਣਾ, ਉਸ ਤੋਂ ਪਹਿਲਾਂ ਇਹ ਇੱਕ ਵੱਡਾ ਮੂਵ ਲਿਆ ਗਿਆ, ਇਹੀ ਸੰਕੇਤ ਦੇ ਰਿਹਾ ਕਿ ਕੱਲ੍ਹ ਹੋ ਸਕਦਾ ਕੁਝ ਇਸ ਤਰੀਕੇ ਦਾ ਫੈਸਲਾ ਆ ਸਕਦਾ ਅਕਾਲ ਤਖਤ ਸਾਹਿਬ ਦੇ ਵੱਲੋਂ ਕਿ ਤੁਸੀਂ ਸੁਖਬੀਰ ਸਿੰਘ ਬਾਦਲ ਸਾਲ ਜਾਂ 6 ਮਹੀਨੇ ਜਾਂ 1.5 ਸਾਲ ਜਾਂ 2 ਸਾਲ ਦੇ ਲਈ ਕਿ ਤੁਸੀਂ ਇੱਕ ਪਾਸੇ ਹੋ, ਜਿਹੜੀ ਵੱਡੀ ਜ਼ਿੰਮੇਵਾਰੀ ਆ ਉਹ ਦਿਖਦੀ ਜਾਂਦੀ ਹੈ ਕਿ ਬਲਵਿੰਦਰ ਸਿੰਘ ਭੁੰਦੜ ਦੇ ਮੋਢੇ ਹੈ ਕਿ ਵੀ ਕਾਰਜਕਾਰੀ ਪ੍ਰਧਾਨ ਉਹਨਾਂ ਨੂੰ ਅੱਜ
ਜੀ
ਕਿ ਇਸ ਤਰੀਕੇ ਦੇ ਨਾਲ ਤੋਂ ਆ ਸਕਦਾ। ਜੇ ਆਇਆ ਤਾਂ ਉਸ ਤੋਂ ਪਹਿਲਾਂ ਬਾਗਡੋਰ ਪਾਰਟੀ ਦੀ ਕਿਹਦੇ ਹੱਥ ਜਾਊਗੀ? ਬਲਵਿੰਦਰ ਸਿੰਘ ਭੁੰਦੜ ਹੋਰਾਂ ਦੇ, ਕਿਉਂਕਿ ਕਾਰਜਕਾਰੀ ਪ੍ਰਧਾਨ ਅੱਜ ਬਣ ਗਏ ਨੇ।
ਜੀ।
ਤੇ ਬਲਵਿੰਦਰ ਸਿੰਘ ਭੁੰਦੜ ਜੇਕਰ ਪੂਰਾ ਅਕਾਲੀ ਦਲ ਦੇਖਦੇ ਨੇ ਤਾਂ ਫਿਰ ਇੱਕ ਤਰੀਕੇ ਦੇ ਨਾਲ ਉਹ ਟਰਸਟ ਦੀ ਬਾਦਲ ਪਰਿਵਾਰ ਦੇ ਬਾਦਲ ਜੇਕਰ ਅੱਜ ਦੀ ਘੜੀ ਕਿਸੇ ਤੇ ਭਰੋਸਾ ਕਰਦੇ ਨੇ, ਇਹ ਇੱਕ ਨਾਮ ਆਪਾਂ ਲਈਏ ਤਾਂ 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 ਇਹ ਇੱਕ ਨਾਮ ਆਪਾਂ ਲਈਏ।
ਸੋ ਸਾਡੇ ਨਾਲ ਸਾਡੇ ਸਹਿਯੋਗੀ ਬੈਨੀਪਾਲ ਸਾਹਿਬ ਜੁੜੇ ਹੋਏ ਨੇ, ਉਹਨਾਂ ਤੋਂ ਜਾਣਾਂਗੇ ਕਿ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਜਿਹੜੀਆਂ ਨਵੀਆਂ ਪਲਾਂਘਾਂ ਪੱਟੀਆਂ ਗਈਆਂ ਨੇ, ਰਾਓ ਸਾਹਿਬ, ਕਿਵੇਂ ਵੇਖ ਰਹੇ ਹੋ, ਅੱਜ ਬਲਵਿੰਦਰ ਸਿੰਘ ਭੁੰਦੜ ਨੂੰ ਕਾਰਜਕਾਰੀ ਪ੍ਰਧਾਨ ਨਿਯੁਕਤ ਕਰ ਦਿੱਤਾ ਗਿਆ, ਕਿ ਸ਼੍ਰੋਮਣੀ ਅਕਾਲੀ ਦਲ ਬੈਕ ਫੁੱਟ ਤੋਂ ਫਰੰਟ ਫੁੱਟ ਦੀ ਤਿਆਰੀ ਦੇ ਵਿੱਚ ਹੈ?
ਨਹੀਂ ਚਰਨਜੀਤ, ਦਰਅਸਲ ਇਸ ਨਿਯੁਕਤੀ ਦੇ ਵਿੱਚ ਕਾਫੀ ਵੱਡੇ ਮਾਇਨੇ ਹੈਗੇ ਨੇ, ਕਿਉਂਕਿ ਸਭ ਤੋਂ ਵੱਡੀ ਗੱਲ ਹੈ ਜਿਹੜੀ ਕੱਲ੍ਹ 30 ਅਗਸਤ ਆ।
ਜੀ
30 ਅਗਸਤ ਉਹ ਖਾਸ ਦਿਨ ਆ ਅਕਾਲੀ ਦਲ ਦੇ ਲਈ, ਕਿਉਂਕਿ ਕੱਲ੍ਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਜਿਹੜੀ ਕੁਝ ਵੀ ਫੈਸਲਾ ਜਿਹੜਾ ਸਜ਼ਾ ਨੂੰ ਲੈ ਕੇ ਜਾਂ ਜਿਸ ਤਰੀਕੇ ਦੇ ਨਾਲ ਜਿਹੜਾ ਬਾਗੀ ਧੜਾ ਅਕਾਲ ਤਖਤ ਸਾਹਿਬ ਪਹੁੰਚਿਆ ਸੀਗਾ ਤੇ ਉਸ ਤੋਂ ਬਾਅਦ ਸੁਖਬੀਰ ਬਾਦਲ ਵੀ ਪੇਸ਼ ਹੋਏ, ਤਾਂ ਕੱਲ੍ਹ ਦਾ ਬੜਾ ਅਹਿਮ ਦਿਨ ਹੈ ਖਾਸ ਕਰਕੇ ਅਕਾਲੀ ਦਲ ਦੇ ਲਈ। ਸੋ ਉਸ ਤੋਂ ਇੱਕ ਦਿਨ ਪਹਿਲਾਂ ਭੁੰਦੜ ਸਾਹਿਬ ਦੀ ਨਿਯੁਕਤੀ ਕਾਰਜਕਾਰੀ ਪ੍ਰਧਾਨ ਦੇ ਵਜੋਂ ਹੋਣੀ, ਇਹ ਕੁਝ ਸੰਕੇਤ ਨੇ ਉਹ ਲੈ ਕੇ ਆਈ ਆ ਕਿ ਕੱਲ੍ਹ ਕੀ ਅਕਾਲ ਤਖਤ ਸਾਹਿਬ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਜਾਂ ਜਿਹੜੇ ਬਾਕੀ ਦੇ ਹੋਰ ਆਗੂ ਨੇ ਜਿਹੜੇ ਉਸ ਵੇਲੇ 2015 ਦੀ ਸਰਕਾਰ ਦੇ ਵਿੱਚ ਮੌਜੂਦ ਸੀ ਜਾਂ ਕੋਈ ਮੰਤਰੀ ਸੀ ਜਾਂ ਉਦੋਂ MLA ਸੀ, ਉਹਨਾਂ ਨੂੰ ਸਜ਼ਾ ਕੀ ਸੁਣਾਈ ਜਾਂਦੀ ਹੈ, ਉਹ ਬਹੁਤ ਜ਼ਿਆਦਾ ਇੰਪੋਰਟੈਂਟ ਹੈ।
ਜੀ ਜੀ ਜੀ
ਤੇ ਉਸ ਤੋਂ ਪਹਿਲਾਂ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਆਹ ਨਿਯੁਕਤੀ ਕਰਨੀ ਕਿ ਭੁੰਦੜ ਨੂੰ ਜਿਹੜਾ ਕਾਰਜਕਾਰੀ ਪ੍ਰਧਾਨ ਬਣਾ ਦਿੱਤਾ ਗਿਆ, ਇਹ ਤੇ ਸਵਾਲ ਵੀ ਕਾਫੀ ਖੜੇ ਹੁੰਦੇ ਨੇ ਤੇ ਕਈ ਸੰਕੇਤ ਵੀ ਨਿਕਲਦੇ ਨੇ। ਸੰਕੇਤ ਇਹ ਨਿਕਲਦੇ ਨੇ ਕਿ ਕੀ ਸੁਖਬੀਰ ਸਿੰਘ ਬਾਦਲ ਨੂੰ ਕਿਤੇ ਇਹ ਤਾਂ ਨਹੀਂ ਕਿਹਾ ਜਾਊਗਾ ਕਿ ਤੁਸੀਂ ਥੋੜ੍ਹੇ ਸਮੇਂ ਦੇ ਲਈ ਪ੍ਰਧਾਨਗੀ ਛੱਡ ਦਿਓ, ਤਿਆਗ ਦਿਓ, ਕਿਉਂਕਿ ਇਹ ਵੀ ਹੋ ਸਕਦਾ ਜਿਸ ਤਰੀਕੇ ਦੇ ਨਾਲ ਪਾਰਟੀ ਹੈ ਜਿਹੜੀ ਅਕਾਲੀ ਦਲ, ਉਹ ਇਸ ਵੇਲੇ ਉਹ ਸ਼ੂਨਿਆ ਤੇ ਜਿਹੜੀ ਬਿਲਕੁਲ ਪਹੁੰਚਣ ਨੂੰ ਤਿਆਰ ਹੈ।
ਜੀ।
ਤੁਸੀਂ ਦੇਖੋ ਪਹਿਲਾਂ ਵੱਡੇ ਲੀਡਰ ਚੰਦੂ ਮਾਜਰਾ ਹੋਏ ਜਾਂ ਬੀਬੀ ਜਗੀਰ ਕੌਰ ਹੋਈ, ਸੁਰਜੀਤ ਸਿੰਘ ਰੱਖੜਾ ਹੋਏ, ਗੁਰਪ੍ਰਤਾਪ ਵਡਾਲਾ ਹੋਏ, ਇਹ ਤਮਾਮ ਲੀਡਰਾਂ ਨੇ ਇੱਕ ਧੜਾ ਆਪਣਾ ਬਣਾਇਆ। ਇਹਨਾਂ ਨੇ ਇੱਕ ਆਪਣਾ ਰਾਹ ਚੁਣਿਆ ਕਿ ਹਾਂ ਅਸੀਂ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨਗੀ ਤੋਂ ਹਟਾਉਣ ਦੇ ਲਈ ਹੁਣ ਅਸੀਂ ਇਕੱਠੇ ਹੋ ਕੇ ਇੱਕ ਪਾਸੇ ਨੂੰ ਚੱਲਾਂਗੇ। ਫਿਰ ਦੇਖੋ ਇਹੀ ਧੜਾ ਸਭ ਤੋਂ ਪਹਿਲਾਂ ਅਕਾਲ ਤਖਤ ਸਾਹਿਬ ਸਿੰਘ ਸਾਹਿਬ ਦੇ ਕੋਲ ਪੇਸ਼ ਹੋਇਆ। ਉਹਨਾਂ ਨੇ ਖੁਦ ਆਪਣਾ ਮੰਨਿਆ ਕਿ ਠੀਕ ਹੈ, ਅਸੀਂ ਵੀ ਉਸ ਵੇਲੇ ਗੁਨਾਹਗਾਰ ਸੀ ਜਦੋਂ ਬੇਅਦਬੀਆਂ ਹੁੰਦੀਆਂ ਨੇ, ਅਸੀਂ ਵੀ ਸਰਕਾਰ ਦਾ ਹਿੱਸਾ ਸੀ, ਪਰ ਉਹ ਕਹਿ ਰਹੇ ਕਿ ਵੱਡਾ ਜਿਹੜਾ ਗੁਨਾਹਗਾਰ ਉਹ ਸੁਖਬੀਰ ਸਿੰਘ ਬਾਦਲ ਹੈ, ਕਿਉਂਕਿ ਸੁਖਬੀਰ ਸਿੰਘ ਬਾਦਲ ਉਦੋਂ ਪਾਰਟੀ ਪ੍ਰਧਾਨ ਤਾਂ ਸੀਗੇ ਹੀ, ਬਲਕਿ ਉਪ ਮੁੱਖ ਮੰਤਰੀ ਸੀ ਤੇ ਪਲੱਸ ਗ੍ਰਹਿ ਮੰਤਰੀ ਸੀਗੇ।
ਜੀ
ਤੇ ਗ੍ਰਹਿ ਮੰਤਰੀ ਜਿਹੜਾ ਵੀ ਸੂਬੇ ਦਾ ਤੇ ਉਸ ਦੇ ਅੰਦਰ ਸਾਰੀ ਜਿਹੜੀ ਪੁਲਿਸ ਡਿਪਾਰਟਮੈਂਟ ਆ ਉਹ ਹੁੰਦਾ ਆ। ਸੋ ਇਸ ਕਰਕੇ ਵੱਡੇ ਸਵਾਲ ਚੁੱਕੇ ਗਏ ਸੀ।
ਜੀ
ਤੇ ਦੂਸਰੇ ਪਾਸੇ ਤੁਸੀਂ ਦੇਖੋ ਕਿ ਇਹ ਧੜਾ ਵੱਖ ਹੋਇਆ ਤੇ ਜਿਹੜੇ ਪਹਿਲਾਂ ਦੇਖੋ ਕਿ ਪਵਨ ਕੁਮਾਰ ਟੀਨੂ ਲੋਕ ਸਭਾ ਚੋਣਾਂ ਦੌਰਾਨ ਛੱਡ ਕੇ ਚਲੇ ਗਏ ਪਾਰਟੀ ਨੂੰ, ਤਾਂ ਹੁਣ ਜਿਹੜੀਆਂ ਜਿਮਨੀ ਚੋਣਾਂ ਆਉਣੀਆਂ ਨੇ, ਤੁਸੀਂ ਦੇਖੋ ਕਿ ਡਿੰਪੀ ਢਿੱਲੋਂ ਹਾਲ ਹੀ ਦੇ ਵਿੱਚ ਕੱਲ੍ਹ ਹੀ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ, ਪਰਸੋਂ ਚੌਥੇ ਉਹਨਾਂ ਨੇ ਅਕਾਲੀ ਦਲ ਛੱਡਤਾ।
ਬਿਲਕੁਲ
ਸੋ ਅਕਾਲੀ ਦਲ ਤਾਂ ਬਿਲਕੁਲ ਸ਼ੂਨਯ ਤੇ ਆ ਰਿਹਾ, ਸਿਫਰ ਤੇ ਆ ਰਿਹਾ। ਅਕਾਲੀ ਦਲ ਨੂੰ ਬਚਾਇਆ ਕਿਵੇਂ ਜਾ ਸਕਦਾ? ਹੁਣ ਇਹ ਜਿਹੜੇ ਜਥੇਦਾਰ ਸਾਹਿਬ ਇਸ ਤਰੀਕੇ ਦੇ ਨਾਲ ਕੁਝ ਨਵਾਂ ਫੈਸਲਾ ਲੈ ਸਕਦੇ ਨੇ। ਦੇਖੋ, ਬਲਵਿੰਦਰ ਸਿੰਘ ਭੁੰਦੜ ਨੂੰ ਅੱਜ ਕਾਰਜਕਾਰੀ ਪ੍ਰਧਾਨ ਬਣਾਉਣਾ ਇਸ ਗੱਲ ਦੇ ਵੱਲ ਵੀ ਥੋੜ੍ਹਾ ਜਿਹਾ ਇਸ਼ਾਰਾ ਕਰਦਾ ਕਿ ਕਿਤੇ ਸੁਖਬੀਰ ਸਿੰਘ ਬਾਦਲ ਨੂੰ ਥੋੜ੍ਹੇ ਸਮੇਂ ਦੇ ਲਈ ਪਾਰਟੀ ਤੋਂ ਇੱਕ ਪਾਸੇ ਤਾਂ ਨਹੀਂ ਕਰ ਦਿੱਤਾ ਜਾਊਗਾ, ਕਿ ਅਕਾਲ ਤਖਤ ਸਾਹਿਬ ਇਹ ਸੁਨੇਹਾ ਤਾਂ ਨਹੀਂ ਦੇ ਦੂਗਾ ਕਿ ਸੁਖਬੀਰ ਬਾਦਲ ਇੰਨੇ ਸਮੇਂ ਦੇ ਲਈ ਪ੍ਰਧਾਨਗੀ ਦੀ ਕੁਰਸੀ ਛੱਡਣਗੇ। ਮੈਨੂੰ ਇੱਦਾਂ ਲੱਗਦਾ ਕਿ ਹੁਣ ਬਲਵਿੰਦਰ ਸਿੰਘ ਭੁੰਦੜ ਹੋਰਾਂ ਦੇ ਮੋਢਿਆਂ ਦੇ ਉੱਤੇ ਜਿਹੜੀ ਅਕਾਲੀ ਦਲ ਦੀ ਵੱਡੀ ਜ਼ਿੰਮੇਵਾਰੀ ਆਉਣ ਵਾਲੀ ਆ, ਕਿਉਂਕਿ ਬਲਵਿੰਦਰ ਸਿੰਘ ਭੁੰਦੜ ਹੀ ਕਿਉਂ, ਇਹ ਵੀ ਵੱਡਾ ਸਵਾਲ ਆ ਜਾਂਦਾ। ਜਿਹੜੇ ਇਸ ਵੇਲੇ ਭੁੰਦੜ ਸਾਹਿਬ ਨੇ ਅਕਾਲੀ ਦਲ ਦੇ ਵਿੱਚ ਸਭ ਤੋਂ ਸੀਨੀਅਰ ਜਿਹੜੇ ਆਗੂ ਨੇ ਉਹ ਨੇ, ਕਿਉਂਕਿ ਸੁਖਬੀਰ ਕੀਤੀ ਅਕਾਲੀ ਦਲ 'ਚ ਤੇ ਉਹਨਾਂ ਨੂੰ ਅਕਾਲੀ ਦਲ ਦਾ ਸਰਪ੍ਰਸਤ ਬਣਾ ਦਿੱਤਾ ਗਿਆ ਸੀ। ਪਰ ਉਹ ਗੱਲ ਵੱਖਰੀ ਆ ਕਿ ਭੁਪਿੰਦਰ ਢੀਂਡਸਾ ਜਾਂ ਸੁਖਦੇਵ ਸਿੰਘ ਢੀਂਡਸਾ ਵੀ ਪ੍ਰੋਫੈਸਰ ਚੰਦੂ ਮਾਜਰਾ ਤੇ ਬਾਕੀ ਦੇ ਆਗੂਆਂ ਦੇ ਨਾਲ ਹੀ ਦੂਸਰੇ ਪਾਸੇ ਨੂੰ ਗਏ ਨੇ। ਸੋ ਮੈਨੂੰ ਲੱਗਦਾ ਕਿ ਇਹ ਕੱਲ੍ਹ ਜਿਹੜਾ ਫੈਸਲਾ ਅਕਾਲ ਤਖਤ ਸਾਹਿਬ ਤੋਂ ਆਉਣਾ, ਉਹਦੇ ਕੁਝ ਸੰਕੇਤ ਨੇ ਕਿ ਜਿਹੜੇ ਇੱਕ ਦਿਨ ਪਹਿਲਾਂ ਬਲਵਿੰਦਰ ਸਿੰਘ ਭੁੰਦੜ ਨੂੰ ਪਾਰਟੀ ਦਾ ਕਾਰਜਕਾਰੀ ਪ੍ਰਧਾਨ ਬਣਾਇਆ ਗਿਆ। ਜੀ ਚਰਨਜੀਤ।
ਆਖਰੀ ਸਵਾਲ ਕਰਨਾ ਚਾਹੂੰਗਾ ਰਾਓ ਸਾਹਿਬ, ਕਿਵੇਂ ਵੇਖਦੇ ਹੋ ਜਿਸ ਤਰ੍ਹਾਂ ਬਾਗੀ ਧੜੇ ਦੇ ਵੱਲੋਂ ਇੱਕ ਪ੍ਰੈਸ਼ਰ ਬਣਾਇਆ ਗਿਆ ਸੀ, ਇੱਕ ਕ੍ਰੀਟੇਸ਼ਨ ਬਣਾਈ ਗਈ ਸੀ ਕਿ ਸੁਖਬੀਰ ਸਿੰਘ ਬਾਦਲ ਨੂੰ ਲਾਂਭੇ ਕੀਤਾ ਜਾਣਾ ਚਾਹੀਦਾ, ਕਿ ਉਹ ਉਸ ਦੇ ਵਿੱਚ ਕਾਮਯਾਬ ਹੋ ਗਏ ਨੇ? ਤੇ ਨਾਲ ਹੀ ਇਹ ਗੱਲ ਵੀ ਪੁੱਛਣਾ ਚਾਹਾਂਗਾ ਕਿ ਬਲਵਿੰਦਰ ਸਿੰਘ ਭੁੰਦੜ ਦੇ ਮੋਢਿਆਂ ਤੇ ਜਿਹੜੀ ਜ਼ਿੰਮੇਵਾਰੀ ਹੈ ਕਿ ਉਹ ਮੁੜ ਅਕਾਲੀ ਦਲ ਨੂੰ ਸੁਰਜੀਤ ਕਰ ਪਾਉਣਗੇ, ਇਕੱਠਾ ਕਰ ਪਾਉਣਗੇ ਬਾਗੀ ਧੜੇ ਨੂੰ?
ਨਹੀਂ, ਦੇਖੋ ਚਰਨਜੀਤ, ਇਸ ਵੇਲੇ ਨਾ ਜੇ ਸੁਖ ਹੈਗਾ ਜੋ ਆਪਣੇ ਆਸੇ-ਪਾਸੇ ਨਿਗਾਹ ਘੁਮਾ ਕੇ ਦੇਖਦੇ ਨੇ ਤਾਂ ਉਹਨਾਂ ਨੂੰ ਬਲਵਿੰਦਰ ਸਿੰਘ ਭੁੰਦੜ ਤੋਂ ਇਲਾਵਾ ਹੋਰ ਕੋਈ ਦਿਖਦਾ ਨਹੀਂ ਆਗੂ। ਦੇਖੋ, ਦੋ ਗੱਲਾਂ ਨੇ, ਇੱਕ ਤਾਂ ਮੋਸਟ ਸੀਨੀਅਰ ਪਰਸਨ ਨੇ ਭੁੰਦੜ ਸਾਹਿਬ ਇਸ ਵੇਲੇ ਅਕਾਲੀ ਦਲ 'ਚ, ਦੂਸਰਾ ਇਹ ਹੈ ਕਿ ਟਰਸਟਵਰਦੀ ਨੇ ਬਾਦਲ ਪਰਿਵਾਰ ਦੇ। ਜਦੋਂ ਪ੍ਰਕਾਸ਼ ਸਿੰਘ ਬਾਦਲ ਹੁੰਦੇ ਸੀ ਉਦੋਂ ਵੀ ਭੁੰਦੜ ਸਾਹਿਬ ਹਮੇਸ਼ਾ ਪ੍ਰਕਾਸ਼ ਸਿੰਘ ਬਾਦਲ ਦੇ ਭਰੋਸੇਯੋਗ ਰਹੇ। ਅੱਜ ਜਦੋਂ ਪ੍ਰਕਾਸ਼ ਸਿੰਘ ਬਾਦਲ ਹੈ ਨਹੀਂ ਗੇ ਤਾਂ ਉਹਨਾਂ ਤੋਂ ਬਾਅਦ ਸਿੰਘ ਬਾਦਲ ਉਹਨਾਂ ਦੇ ਮੋਢਿਆਂ ਤੇ ਇਹ ਜ਼ਿੰਮੇਵਾਰੀ ਚੱਲ ਰਹੀ ਹੈ। ਤਾਂ ਅੱਜ ਸੁਖਬੀਰ ਸਿੰਘ ਬਾਦਲ ਦੇ ਭਰੋਸੇਯੋਗ ਨੇ ਬਲਵਿੰਦਰ ਭੁੰਦੜ, ਤਾਂ ਬਲਵਿੰਦਰ ਭੁੰਦੜ ਨੂੰ ਕਾਰਜਕਾਰੀ ਪ੍ਰਧਾਨ ਦੀ ਜਿਹੜੀ ਅਹੁਦਾ ਹੈ, ਪਦ ਹੈ, ਇਹ ਬੜਾ ਸੋਚ ਸਮਝ ਕੇ ਦਿੱਤਾ ਗਿਆ ਕਿ ਜੇ ਕੱਲ੍ਹ ਨੂੰ ਕੋਈ ਇਸ ਤਰੀਕੇ ਦਾ ਫੈਸਲਾ ਆਉਂਦਾ ਵੀ ਹੈ, ਜੇ ਸੁਖਬੀਰ ਸਿੰਘ ਬਾਦਲ ਨੂੰ ਪਾਰਟੀ ਬਚਾਉਣ ਦੇ ਲਈ ਆਪਣੀ ਕੁਰਸੀ ਛੱਡਣੀ ਵੀ ਪੈਂਦੀ ਆ, ਤਾਂ ਜਿਹੜੀ ਪ੍ਰਧਾਨਗੀ ਆ ਉਹ ਇੱਕ ਤਰੀਕੇ ਦੇ ਨਾਲ ਬਲਵਿੰਦਰ ਸਿੰਘ ਭੁੰਦੜ ਹੋਰਾਂ ਦੇ ਕੋਲ ਚਲੇ ਜਾਊਗੀ। ਜੇ ਬਲਵਿੰਦਰ ਸਿੰਘ ਭੁੰਦੜ ਪ੍ਰਧਾਨ ਬਣਦੇ ਨੇ ਤਾਂ ਫਿਰ ਦੂਸਰੀ ਗੱਲ ਇਹ ਵੀ ਹੈ ਨਾ ਕਿ ਜੇ ਕੱਲ੍ਹ ਸੁਖਬੀਰ ਸਿੰਘ ਬਾਦਲ ਇੱਕ ਪਾਸੇ ਹੁੰਦੇ ਨੇ ਤਾਂ ਜਿਹੜੇ ਇਹ ਲੀਡਰ ਸੀ ਜੋ ਪ੍ਰੇਮ ਸਿੰਘ ਚੰਦੂਮਾਜਰਾ, ਬੀਬੀ ਜਗੀਰ ਕੌਰ, ਜਿਹੜੇ ਪਹਿਲਾਂ ਮੈਂ ਨਾਂ ਲਏ ਨੇ, ਸੁਰਜੀਤ ਰੱਖੜਾ, ਗੁਰਪ੍ਰਤਾਪ ਵਡਾਲਾ, ਤੇ ਕੀ ਇਹ ਫਿਰ ਸਵੀਕਾਰ ਕਰਨਗੇ ਕਿ ਬਲਵਿੰਦਰ ਸਿੰਘ ਭੁੰਦੜ ਉਹਨਾਂ ਦੀ ਅਗਵਾਈ ਦੇ ਵਿੱਚ ਆਪਾਂ ਫਿਰ ਤੋਂ ਪਾਰਟੀ 'ਚ ਆ ਜਾਂਦੇ ਹਾਂ, ਫਿਰ ਤੋਂ ਇਕੱਠੇ ਹੋ ਜਾਂਦੇ ਹਾਂ, ਹਾਲਾਂਕਿ ਉਹ ਵੀ ਪਾਰਟੀ ਦਾ ਹਿੱਸਾ ਹੀ ਨੇ, ਕੀ ਇਹ ਵਾਪਸ ਅਕਾਲੀ ਦਲ ਇਕੱਠਾ ਹੋਊਗਾ? ਇਹ ਇਸ ਤਰੀਕੇ ਦੇ ਸੰਕੇਤ ਲੱਗਦੇ ਨੇ। ਸੋ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਕੱਲ੍ਹ ਜਿਹੜਾ ਅਕਾਲ ਤਖਤ ਸਾਹਿਬ ਨੇ ਸੰਦੇਸ਼ ਸੁਣਾਉਣਾ, ਉਸ ਤੋਂ ਪਹਿਲਾਂ ਇਹ ਇੱਕ ਵੱਡਾ ਮੂਵ ਲਿਆ ਗਿਆ। ਇਹੀ ਸੰਕੇਤ ਦੇ ਰਿਹਾ ਕਿ ਕੱਲ੍ਹ ਹੋ ਸਕਦਾ ਕੁਝ ਇਸ ਤਰੀਕੇ ਦਾ ਫੈਸਲਾ ਆ ਸਕਦਾ ਅਕਾਲ ਤਖਤ ਸਾਹਿਬ ਦੇ ਵੱਲੋਂ ਕਿ ਤੁਸੀਂ ਸੁਖਬੀਰ ਸਿੰਘ ਬਾਦਲ ਸਾਲ ਜਾਂ 6 ਮਹੀਨੇ ਜਾਂ 1.5 ਸਾਲ।